ਬੋਤਲ ਹੀ ਲੈ ਲਓ, ਬੋਤਲ ਹੀ ਲੈ ਲਓ। ਬੋਤਲ ਹੀ ਦੇ ਦੇ। ਕਿੰਨੇ ਯਾਰ ਮਾਤਾ?
ਨੁਕਸਾਨ ਕਹਿੰਦੇ ਇੰਨਾ ਇੰਨਾ ਪਾਣੀ ਸੀਗਾ ਇੱਥੇ ਤੇ ਹਜੇ ਵੀ ਦੇਖ ਪੂਰੀ ਸਲਾਬ ਹੈ। ਇੱਧਰ ਦੇਖ, ਇੱਧਰ ਦਿਖਾ ਦੇ। ਝੋਨੇ ਜਿਹੜੇ ਜ਼ਿਆਦੇ ਨੀਵੇਂ ਸੀਗੇ, ਕੋਈ ਨਾ ਕੋਈ ਕੀ ਕਹਿਣਾ ਵੀ ਪੰਜਾਹ ਪਰਸੈਂਟ ਬਚ ਗਏ ਹੁਣ, ਤੇ ਨਹੀਂ ਨੁਕਸਾਨ ਬਹੁਤ ਜ਼ਿਆਦਾ ਆ, ਘਰਾਂ ਦਾ ਨੁਕਸਾਨ,
ਬਹੁਤ ਯਾਰ ਮਕਾਨਾਂ ਬਹੁਤ ਢਹਿਆ ਯਾਰ ਵਿਚਾਰਿਆਂ ਦਾ, ਬਹੁਤ ਗਰੀਬੀ ਭਰਾ ਹੋਇਆ
ਪਸ਼ੂ ਡੰਗਰ ਦਾ ਦੇਖ ਲਓ ਹਜੇ ਵੀ ਪੂਰੇ ਗਿੱਲੇ ਦੇ ਵਿੱਚ ਬੈਠੇ ਜਮਾ ਪੂਰਾ ਨੁਕਸਾਨ ਸੀਗਾ ਇਹ।
ਬਈ ਯਾਰ। ਹਰਾ ਨੀ ਇਹਨਾਂ ਕੋਲੇ ਵਿਚਾਰਿਆਂ ਕੋਲੇ।
ਹਾਂ, ਤੇ ਬਾਕੀ ਚਲੋ ਲੰਗਰਾਂ ਦੀ ਸੇਵਾ ਤਾਂ ਜਿਵੇਂ ਲਗਾਤਾਰ ਚੱਲ ਰਹੀ ਹੈ, ਪਰ ਜਿਹੜੀ ਸੇਵਾ ਜਿੱਥੋਂ ਟੁੱਟਿਆ ਹੋਇਆ ਨਗਾ ਉੱਥੋਂ ਰੇਗੀ ਵਗੈਰਾ ਤੇ ਵਾਹਣ ਸੈੱਟ ਕਰਨ ਤੇ ਵੀ ਰੇਹ ਸਪਰੇਆਂ ਦੀ ਸੇਵਾ ਉਹ ਜ਼ਿਆਦੇ ਬਾਅਦ ਦੇ ਵਿੱਚ ਲਾਇਓ ਬਈ, ਠੀਕ ਹੈ। ਚਲੋ ਹੁਣ ਲੰਗਰ ਜਿਵੇਂ ਸਾਰਾ ਪੰਜਾਬ ਹੀ ਨਾਲ ਖੜਾ ਹੈਗਾ ਤੇ ਉਹ ਸੇਵਾ ਜ਼ਰੂਰ ਕਰਿਓ ਬਾਅਦ ਦੇ ਵਿੱਚ, ਜਿਵੇਂ ਕਿਸਾਨਾਂ ਨੂੰ ਲੋੜ ਪੈਣੀ ਹੈਗੀ ਬਾਅਦ ਦੇ ਵਿੱਚ ਬੀਜ ਵਗੈਰਾ ਹੋ ਗਿਆ, ਤੇ ਜਿਨ੍ਹਾਂ ਦੇ ਘਰੇ ਕਣਕ ਸੀ ਢੋਲਾਂ ਦੇ ਵਿੱਚ ਕਣਕ ਖਰਾਬ ਹੋ ਗਈ, ਉਹਨਾਂ ਚੀਜ਼ਾਂ ਦੀ ਜ਼ਿਆਦਾ ਲੋੜ ਪੈਣੀ ਹੈਗੀ ਤੇ ਉਹਨਾਂ ਚੀਜ਼ਾਂ ਦੀ ਜਿਹੜੇ ਸੇਵਾ ਲਾਇਓ।
ਪਹੁੰਚੋ ਯਾਰ ਬਾਈ ਬਣ ਕੇ, ਜਿੰਨਾ ਵੀ ਹੋ ਸਕਦਾ ਪਹੁੰਚੋ ਬੰਦੇ ਯਾਰ।
ਹਾਂ, ਤੇ ਬਾਕੀ ਬਾਅਦ ਦੇ ਵਿੱਚ ਸੇਵਾ ਲਾਇਓ ਜ਼ਰੂਰ ਬਈ ਯਾਰ, ਕੋਈ ਜਿੰਨਾ ਕੁ ਹੋ ਸਕਦਾ ਹੈਗਾ, ਹਰ ਇੱਕ ਬੰਦਾ ਪਹੁੰਚੋ ਸੇਵਾ ਲਾਓ।
ਤੇ ਇਧਰੋਂ ਚੌਲ ਪਾਇਆ ਕਰੋ ਬਈ।
ਆਹ ਦੂਜੀ ਗੱਲ ਲੈ ਮੈਨੂੰ ਫੜਾ ਇੱਧਰ ਕਰ ਦੋ ਜੀ, ਉਹਦਾ ਫੜਾ ਨਹੀਂ ਮੈਂ ਪਾ ਲਿਆ ਇੱਧਰ, ਤੁਸੀਂ ਪਾ ਦਿਓ ਇੱਧਰ, ਨਹੀਂ ਇੱਧਰ ਫੜਾ ਦਿਓ।
ਆ ਲਓ ਜੀ, ਪਾਣੀ ਲੈ ਜਾਓ।
ਚਾਵਲ ਪਾਣੇ ਨੇ ਇਹਨੇ ਕਿਆ ਪਾਣਾ ਤੇ ਚਾਵਲ ਪਾ ਦੇ। ਰੋਟੀ ਖਾਓਗਾ?
ਚਾਵਲ ਲੈ ਜਾਓ, ਚਾਵਲ ਲੈ ਜਾਓ।
ਬਾਰਡਰ ਏਰੀਏ ਦੇ ਬਈ ਆ ਗਏ ਬਈ, ਜਿਹੜਾ ਲੰਗਰ ਆ ਜਿਹੜਾ ਉਹ ਵਰਤਾਈ ਜਾਂਦੇ ਆ ਬਾਰਡਰ।
ਹੈ ਚ ਕੀ ਹੈ ਜਿਵੇਂ ਦਾਲ ਦਾਲ ਹੈ।
ਨਾ ਇੱਥੇ ਬਸ ਇੱਕ ਠੀਕ ਹੈ, ਫਿਰ ਇੱਕ ਤਾਂ ਇੰਨਾ ਹੋ ਜਾਂਦਾ
ਪਾਣੀ ਪਾਣੀ ਹੈ, ਬੋਤਲ ਬਹੁਤ ਹੈ ਜੀ ਸਰਦਾਰ ਨੂੰ।
ਪਾਣੀ ਦੀ ਬੋਤਲ ਦੀ ਮਿਲਦੀ ਸੀ।
ਨਹੀਂ ਇਧਰੋਂ ਕੱਢੇ।
ਥੋੜਾ ਥੋੜਾ ਸਾਰਿਆਂ ਨੂੰ ਪਹੁੰਚਾਉਣਾ ਮਾਤਾ। ਹੁਣ ਤੁਸੀਂ ਦੇਖ ਲਓ ਕਿੰਨਾ ਉਹ ਹੈ ਨਾ, ਦੋ ਤਿੰਨ ਪਿੰਡਾਂ 'ਚ ਸਾਰਿਆਂ ਨੂੰ ਦੇਣਾ ਆਪਾਂ। ਆਉ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਦੇ ਕੇ ਜਾਵਾਂਗੇ ਸਾਰਿਆਂ ਵਾਸਤੇ।
ਅਜੇ ਤਾਂ ਕੀ ਕਰਨਾ ਰੱਖ ਕੇ
ਹਾਂ,
ਲੈ ਪੁੱਤ, ਉਹ ਯਾਰ ਕੋਈ ਸਬਜ਼ੀ ਇਹ ਚ ਪਾ ਦੇ ਫਿਰ। ਲਓ ਜੀ ਫੜੋ। ਕਿੰਨਾ ਦਾ ਭਈਆ?
ਓਏ ਓਏ ਛੱਡ ਲੈ ਤੇ ਬਾਹਰ ਲੋ ਵਾਲਾ।
ਨਹੀਂ ਨਹੀਂ ਪਾਰ ਨਹੀਂ, ਨਾ ਨਾ ਕੋਈ ਨਹੀਂ,
ਨਿਊਟਰੀ ਆਲੂ
ਬਸ ਫਿਰ ਠੀਕ ਹੈ।
ਅੱਗੇ ਲੈ ਚੱਲਦੇ ਆ ਫਿਰ ਸਿੱਧਾ,
ਅੱਗੇ ਜਾਂਦੇ ਫਿਰ ਘੱਟ ਚੀਜ਼ ਜਾਂਦੀ ਹੈ ਨਾ ਅੱਗੇ ਤੱਕ
ਫਿਰ ਅੱਗੇ ਤਾਂ ਫਿਰ ਜਾਣੀ ਨਹੀਂ ਫਿਰ ਆਪਣੀ ਸਿਰੇ ਤੱਕ, ਫਿਰ ਸਿਰੇ ਤੋਂ ਮਾਰਿਆ ਕਹਿੰਦੇ ਸਿਰੇ ਤੋਂ ਬਾਅਦ ਚੱਲਦੇ ਆ ਬਈ।
ਕੜਛੀ ਪਾ ਦੇ ਬਹੁਤ, ਫਿਰ ਗਾਹਾਂ ਨਹੀਂ ਲੰਗਰ ਪਹੁੰਚਣਾ ਚਾਹੀਦਾ।
ਪਾਣੀ ਦੀ ਬੋਤਲ ਲੈਣੀ? ਉਹ ਪ- ਪਾਣੀ ਬੋਤਲ ਚੱਕੀ ਸੁੱਕਿਆ ਵੀ।
ਆ ਲੈ ਚੌਲ ਭਾਈ।
ਕੋਈ ਨਾ, ਰੁਕ ਕੋਈ ਨੀ, ਕੋਈ ਨੀ। ਲੰਗਰ ਲਾਇਓ ਬਾਈ, ਲੰਗਰ।
ਲੰਗਰ ਲਾਈ।
ਹਾਂ ਹਾਂ, ਹੈਗਾ ਹੈਗਾ, ਲੈ ਜਾਓ ਜੀ ਪਾਣੀ ਦੇ।
ਲੰਗਰ ਲਾਇਓ ਭਾਈ।
ਆ ਲਓ ਜੀ ਪਾਣੀ। ਹੈਗੀ ਹੈਗੀ ਹੈਗੀ।
ਹਲੋ, ਲੈ ਪਾ ਓਏ, ਸਬਜ਼ੀ ਪਾ, ਸਬਜ਼ੀ ਪਾ, ਦੇਖੀ।
ਚੌਲ ਵੀ ਪਾ ਦੇ।
ਆਹ ਦੇਖੋ ਬਈ, ਇੱਧਰ ਜਮਾ ਇੱਥੇ ਝੋਨਾ ਸੀਗਾ, ਜਮਾ ਐ ਮੁਸ਼ਕ ਮਾਰੀ ਜਾਂਦੀ ਹੈ, ਗਲਿਆ ਪਿਆ ਜਮਾ ਤੇ ਬੁਰਾ ਹਾਲ ਹੋਇਆ ਪਿਆ ਜਮਾ। ਆਹ ਵੇਖੋ ਇੱਥੇ ਜਿਹੜੇ ਕੋਈ ਜ਼ਿਆਦਾ ਮਾੜੀ ਮੋਟੀ ਜ਼ਮੀਨ ਉੱਚੀ ਸੀ, ਉੱਥੇ ਮਾੜੀ ਮੋਟੀ ਬਚਤ ਰਹਿ ਗਈ, ਕੋਈ ਝੋਨਾ ਨਿਕਲਣ ਦਾ ਕੋਈ ਪੰਜ ਦਸ ਮਣ ਕਿੱਲੇ ਦਾ ਚਾਂਸ ਹੈਗਾ ਕਿ। ਆਹ ਦੇਖੋ ਤੁਸੀਂ, ਇੱਥੇ ਝੋਨਾ ਸੀਗਾ, ਜਮਾ ਤਬਾਹ ਹੋ ਚੁੱਕਿਆ ਬਈ। ਬੁਰਾ ਹਾਲ ਹੈ ਲੋਕਾਂ ਦਾ ਤੇ ਪਰਮਾਤਮਾ ਇਹੋ ਜਿਹਾ ਟਾਈਮ ਕਿਸੇ ਤੇ ਨਾ ਲਿਆਵੇ। ਇਹਦੇ ਤੇ ਦਿਓ ਬਸ ਆ ਤਰੀ ਥੋੜੀ ਥੋੜੀ ਰੱਖੋ ਬਤਾ।
ਲਿਆ ਪੁੱਤ ਲਿਆ।
ਚਾਵਲ ਪਾਉਣੇ ਕਿੰਨੇ ਜਾਣੇ ਪੁੱਤ?
ਦਾਲ ਵਾਲੀ ਇਹ।
ਹੈ ਚਾਰ ਜਾਣੇ। ਕੀ ਹੁੰਦੇ?
ਲੋੜ ਹੀ ਨਹੀਂ ਆ ਲੈ ਪੁੱਤ ਓਏ।
ਲਫਾਫਾ ਹੈ ਨਹੀਂ, ਲਫਾਫਾ ਲਿਆ ਦੂਜੇ ਹੈਗਾ ਤਾਂ ਯਾਰ ਪਾ ਦਿਆਂਗੇ, ਐਂ ਪਾ ਦਿਆਂਗੇ। ਕੜਛੀ ਦੇ ਬਲੇਟ ਕਿੰਨੇ ਜਾਣੇ ਨੇ?
ਨਾਲੇ ਕਰੋ ਮੈਂ।
ਇੱਧਰ ਦੀ ਪਾ ਦੇ, ਫੜਾ ਦੇ ਨਾ ਮਾਤਾ ਫੜੀ ਗਰਮ ਹੈ।
ਚਾਵਲ ਪਾਉਣੇ ਬਈ?
ਕਿੰਨੇ ਜਾਣੇ ਹੋ? ਕਿੰਨੇ ਜਾਣੇ ਹੋ? ਕਿੰਨੇ ਜਾਣੇ ਹੋ? ਇੱਕ ਤਾਂ ਗੋਭੀ ਪਨੀਰ ਕਿੰਨੇ ਜਾਣੇ ਹੋ?
ਹਾਂ,
ਤੂੰ ਤੂੰ ਕਿੰਨੇ ਜਾਣੇ? ਦੋ ਪਰਚੀਆਂ ਪਾ ਕੇ ਉਹ ਨਹੀਂ ਆਇਆ
ਆਇਆ ਨਾ ਪੁੱਛਿਆ ਕਰ, ਆਪਦੀ ਮਰਜ਼ੀ ਨਾਲ ਪਾ ਦਿਆ ਕਰ ਦੋ ਤਿੰਨ ਕੜਛੀਆਂ ਬਸ।
ਲਫਾਫਾ ਨਹੀਂ, ਉਹ ਘੱਟ ਪਈ
ਓ ਯਾਰ, ਥੋੜੀ ਤਰੀ ਪਾ ਲਿਆ ਕਰ ਯਾਰ, ਥੋੜਾ ਜਿਹਾ ਉਹ ਪਾ ਲਿਆ ਕਰ।
ਹਾਂ, ਆਰਡਰ ਕੀਤਾ ਹੁੰਦਾ ਸੀ ਮੈਂ ਐਂ ਲੋਕਾਂ ਦਾ ਖਬਰ।
ਉਹ ਹਾਂ, ਫਿਰ ਆਹ ਦੋਨੇ ਚੀਜ਼ਾਂ ਦੇਈ ਜਾਣਾ ਮਿਕਸ ਕਰਕੇ।
ਨਹੀਂ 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 ਮਾਤਾ।
ਚੱਲ ਗਏ ਬਾਈ, ਚੱਲ ਬਾਈ ਅੱਗੇ ਟਿੱਡੀ ਜੀ ਚਲੋ।
ਆਹ ਦੇਖੋ ਬਈ, ਕਿੰਨਾ ਜ਼ਿਆਦਾ ਬੁਰਾ ਹਾਲ ਹੈ ਘਰਾਂ ਦਾ, ਬਾਣਾਂ ਦਾ ਬੁਰਾ ਹਾਲ ਆ ਪੂਰਾ। ਆਹ ਦੇਖੋ ਘਰਾਂ ਦਾ ਨੁਕਸਾਨ ਹੋਇਆ ਕਿੰਨਾ ਜ਼ਿਆਦਾ। ਤੇ ਲੰਗਰ ਲੈ ਕੇ ਆਏ ਸੀਗੇ ਸੇਵਾ।
ਕਿੰਨਾ ਕਿੰਨਾ ਜ਼ਿਆਦਾ ਪਾਣੀ ਸੀ, ਹਜੇ ਵੀ ਪੂਰੀ ਸਲਾਬ ਇੱਥੇ
ਬਾਬੇ ਦੀ ਸੇਵਾ ਚ ਆਏ ਆਂਗੇ।
ਤੇ ਸਾਰੇ ਹੀ ਪਾਣੀ ਹੋਊਗਾ ਨਾ।
ਹਾਂਜੀ,
ਉਹ ਅੱਗੇ ਦੇਖੋ ਝੋਨਾ ਗਲਿਆ ਪਿਆ ਕਿਵੇਂ।
ਹੂੰ ਹੜ੍ਹ ਪੀੜਤਾਂ ਲਈ ਲੰਗਰ ਸੇਵਾ ਡੇਰਾ ਦੋਨੇ ਵਾਲੇ ਵੱਲੋਂ।
ਇਧਰ ਇਧਰ ਪਾੜ ਲਾਤਾ ਤੂੰ।
ਮਾਤਾ ਲੰਗਰ ਲੈ ਜਾਓ।
ਆ ਆ ਢੇਰੀ ਡੁੱਬ ਗਈ ਸੀ। ਉਹ ਜਿਹੜਾ ਉਤਲਾ ਮੁੱਢ ਪਿਆ ਨਾ, ਉਹਦੇ ਉੱਤੇ ਸੀ ਬੈਠੇ ਤੇ ਉਹਦੇ ਨਾਲ ਰੁਕਦਾ ਰਿਹਾ।
ਪਾਣੀ ਕਿੰਨਾ ਕਿੰਨਾ ਕੁ ਸੀਗਾ ਬਜ਼ੁਰਗੋ?
ਪਾਣੀ ਆ ਨਿਸ਼ਾਨ ਆ ਨਿਸ਼ਾਨੀ ਵੇਖ ਲਿਆ ਇਹਦੇ ਆ ਨਿਸ਼ਾਨੀ ਉਹ ਨਹੀਂ ਆ
ਠੀਕ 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 ਹੈ ਜੀ, ਠੀਕ ਹੈ।
ਇਹ ਇਸ ਲੈਂਟਰ ਤੋਂ ਉੱਤੇ ਚੜ੍ਹ ਗਿਆ।
ਨੁਕਸਾਨ ਬਹੁਤ ਹੋ ਗਿਆ ਹੈ।
ਨੁਕਸਾਨ ਬਹੁਤ ਹੋਇਆ ਨਾ।
ਫਾਜ਼ਿਲਕਾ ਇੱਥੇ ਆਪਣੇ ਬਾਬਾ ਜਮਨਾ ਦਾਸ ਜੀ ਨੇ ਲਾਇਆ ਹੋਇਆ ਲੰਗਰ, ਘਰ ਘਰ ਜਾ ਕੇ ਆਪਾਂ ਲੰਗਰ ਪਹੁੰਚਾਉਣੇ ਆ। ਦੇਖੋ ਬਈ ਇਹ ਬਹੁਤ ਭੁੱਖੇ ਮਰਦੇ ਨੇ।
ਤੇ ਆਹ ਜ਼ੀਰੋ ਲਾਈਨ ਆ ਗਈ, ਸਰਹੱਦੀ ਏਰੀਆ ਆ ਗਿਆ ਜਮਾ। ਤੇ ਉਹ ਦੇਖੋ ਚੈੱਕ ਪੋਸਟ ਆ ਗਈ ਇੱਥੇ, ਇੱਕ ਇਹ ਚੈੱਕ ਪੋਸਟ ਆ ਗਈ, ਇੱਧਰ ਚੈੱਕ ਪੋਸਟ ਆ ਗਈ। ਠੀਕ ਹੈ।
ਜੇ ਕਿਨੇ ਸੇਵਾ ਕਰਨੀ ਆ ਬਈ ਫਾਜ਼ਿਲਕਾ ਆਪਣਾ ਉੱਥੇ ਡੇਰੇ ਬਾਬੇ ਦਾ ਉਹ ਲੱਗਿਆ ਹੋਇਆ ਹੈਗਾ ਲੰਗਰ ਆਪਣਾ। ਤੇ ਯਾਰ ਪੱਠਿਆਂ ਦੀ ਕਰੋ ਜਿੰਨੀ ਹੋ ਸਕਦੀ ਹੈ, ਜਿੰਨੇ ਹੋ ਸਕਦੇ ਨਾ ਪਸ਼ੂਆਂ ਵਾਸਤੇ ਚਾਰਾ ਭੇਜੋ ਯਾਰ, ਕੋਈ ਜਿੰਨਾ ਵੀ ਹੋ ਸਕਦਾ ਚਾਰਾ ਭੇਜੋ ਹਨਾ। ਪਤਾ ਕੀ ਹੈ, ਉਹ ਚਾਰ ਭੇਜ ਦੋ ਯਾਰ, ਮੱਕੀ ਹੈ, ਕੁਛ ਵੀ ਭੇਜੋ, ਤੂੜੀ ਭੇਜੋ ਯਾਰ, ਇਹਨਾਂ ਦੀ ਹੈਲਪ ਕਰੋ ਯਾਰ। ਬਹੁਤ ਵਿਚਾਰੇ ਗਰੀਬ ਗਰੀਬਾਂ ਵਾਲੀ ਹੁੰਦਾ ਯਾਰ, ਕੋਈ ਤਕੜਾ ਤਾਂ ਕੋਈ ਹੁੰਦਾ ਬਈ ਯਾਰ, ਤਕੜਾ ਵੀ ਚੱਲ ਮਾਰ ਉਹਨੂੰ ਵੀ ਪਈ ਆ ਤਕੜੇ ਨੂੰ, ਮਾਰ ਚਲੋ ਪੈਸਾ ਪੂਸਾ ਕਰਕੇ ਖਾ ਲੈਂਦਾ ਨਾ। ਇੱਥੇ ਬਹੁਤ ਘਰ ਗਰੀਬ ਆ ਯਾਰ ਹਨਾ, ਤੇ ਯਾਰ ਮਕਾਨ ਬਹੁਤ ਡਿੱਗ ਪਏ ਯਾਰ ਵਿਚਾਰਿਆਂ ਦੇ ਹਨਾ। ਪਸ਼ੂਆਂ ਦਾ ਬੜਾ ਔਖਾ ਯਾਰ, ਬੰਦਿਆਂ ਦਾ ਤਾਂ ਚੱਲ ਬੰਦਿਆਂ ਦਾ ਤਾਂ ਚੱਲ ਪਾਉਂਦਾ ਯਾਰ ਹਨਾ, ਮੰਗ ਕੇ ਖਾ ਲੂ।
ਬਾਕੀ ਬੰਦਾ ਤਾਂ ਮੰਗ ਕੇ ਵੀ ਖਾ ਲੂਗਾ ਨਾ, ਬੰਦਾ ਤਾਂ ਮੰਗ ਕੇ ਖਾ ਲੂਗਾ, ਜਾਨਵਰ ਨੇ ਮੰਗ ਕੇ ਨਹੀਂ ਖਾਣਾ।
ਹੁਣ ਪਸ਼ੂ ਕੀ, ਪਸ਼ੂ ਦੱਸੋ ਕਿੱਥੋਂ ਮੰਗਣ ਵਿਚਾਰੇ ਯਾਰ ਹਨਾ।
ਹਾਂ,
ਇੰਨਾ ਕੁ ਤਾਂ ਕਰੋ ਯਾਰ, ਪਾਣੀ ਵੀ ਨਹੀਂ ਇਹਨਾਂ ਕੋਲੇ ਪੀਣ ਨੂੰ ਯਾਰ।
ਇਹ ਆਹ ਬਾਲੀ ਮਾੜੀ ਆਦਤ ਆ ਯਾਰ, ਕੀ ਨਾ ਬੰਦਾ ਸੇਵਾ ਕਰਨ ਵਾਲੇ ਦਾ ਬੰਦਾ ਨੱਕ ਮੁੜ ਜਾਂਦਾ ਹੈਗਾ ਉਹ ਚੀਜ਼ਾਂ ਕਰਕੇ।
ਉਹ ਪਰ ਉਹੀ ਹਾਜ਼ਮਾ ਨਹੀਂ ਨਾ ਇਹਨਾਂ ਨੂੰ, ਹਾਜ਼ਮਾ ਨਹੀਂ।
ਹਾਂ,
ਉਹ ਆ ਕੇ ਹੱਥ ਦਿਖਾ ਓਏ, ਉਹ ਤਾਰ ਲੱਗੀ
ਉਹ ਆ ਗਏ, ਜ਼ੂਮ ਕਰਕੇ ਦਿਖਾ ਦੇ ਜਮਾ।
ਇੱਥੇ।
ਆਹ ਤਾਂ ਜਮੀ ਕੋਈ ਤਬਾਹੀ ਹੋ ਗਿਆ ਨਾ, ਆਹ ਏਰੀਆ ਬੜਾ ਤਬਾਹ ਹੋਇਆ ਨਾ ਜਿਆਦੇ।
ਓਏ ਲੰਗਰ ਲੈ ਆ, ਲੰਗਰ ਬੋਲ ਮਾਰਦੇ ਬਈ,
ਲੰਗਰ ਲਾ ਜਾਓ ਜਿਹਨੇ ਲਿਆਣਾ।
ਲੰਗਰ ਲੈ ਜਾ ਲੰਗਰ।
ਹਾਂ, ਚਾਵਲ ਪਾਈ ਇਧਰ ਚਾ ਅਮਰਦੀ
ਪਿੱਛੇ ਹੋ ਜਾ ਪੁੱਤ ਮਾੜਾ ਜਿਹਾ।
ਭਾਂਡੇ ਆਪਦੇ ਗਰਮ ਹੋਊਗਾ ਭਾਂਡਾ ਵਧੀਆ ਲਿਆਇਆ ਕਰੋ ਬਈ ਯਾਰ। ਭਾਂਡਾ ਲੈ ਕੇ ਆਓ ਬਈ। ਹੋਰ ਯਾਰ ਐ ਜਨਾ ਪਾਓ ਤੁਸੀਂ, ਬਾਏ ਬਾਏ। ਆਹ ਫੜਨਾ ਬੜਾ ਔਖਾ ਗਾ, ਹੱਥ ਮੱਚ ਜਾਣਗੇ।
ਬਣੀ ਜਾਂਦੀ ਹੈ, ਬਣੀ ਜਾਂਦੀ ਹੈ, ਬਣੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਬਈ। ਆਹ ਸਤਲੁਜ ਦਰਿਆ ਆ ਗਿਆ, ਹਜੇ ਬਈ ਫੁੱਲ ਆਉਂਦਾ ਪਾਣੀ ਜਮਾਂ। ਦੇਖੋ ਆਸੇ ਪਾਸੇ ਦਾ ਜਮਾਂ ਪਾਣੀ ਬਹੁਤ ਚੜਿਆ ਪਿਆ। ਦੇਖੋ ਬਈ ਹੁਣ ਮਾੜਾ ਮੋਟਾ ਚੱਲਣ ਲੱਗਾ ਨਾ। ਸਤਲੁਜ ਦਰਿਆ ਨੇ ਫਾਜ਼ਿਲਕਾ ਇਲਾਕੇ ਦੇ ਵਿੱਚ ਆਹ ਦਰਿਆ ਨੇ ਮਾਰ ਮਾਰੀ ਹੈਗੀ। ਦੇਖੋ ਪਾਣੀ ਹਜੇ ਬਈ, ਹਜੇ ਇੱਕ ਇੱਕ ਫੁੱਟ ਹੋਰ ਪਾਣੀ ਚੜ ਗਿਆ ਕਹਿੰਦੇ। ਦੇਖੋ ਉਹਦਾ ਬਰਬਾਦ ਕਰਤੇ ਯਾਰ ਇਹਨੇ ਉਹ ਕੀਤਾ ਹੋਇਆ। ਦੇਖੋ ਬਈ ਇਹ ਸਾਰਾ ਕੁਝ ਹੀ ਪਾਟ ਪਾਤਾ ਸੀਗਾ। ਦੇਖੋ ਹਾਂ ਇਹਨੇ ਮਾਰਿਆ ਪਾਣੀ ਬੰਨ ਬਈ, ਪੁੱਛੋ ਨਾ, ਬਹੁਤ ਬਰਬਾਦੀ ਕੀਤੀ ਇਹਨੇ। ਠੀਕ ਹੈ, ਜਿਹੜਾ ਹੁਣ ਕਹਿੰਦੇ ਜਿਹੜੇ ਆਪਾਂ ਉੱਥੇ ਲੰਗਰ ਵਰਤਾ ਰਹੇ ਸੀਗੇ, ਆਹ ਸਤਲੁਜ ਦਰਿਆ ਨੇ ਉੱਥੇ ਤੱਕ ਮਾਰ ਮਾਰੀ। ਦੇਖ ਲਓ ਦਸ ਦਸ ਕਿਲੋਮੀਟਰ ਤੱਕ ਪਾਣੀ ਨੇ। ਦੇਖੋ ਹਲੇ ਵੀ ਫੁੱਲ ਆ ਪਾਣੀ ਬਈ ਜਮਾ, ਹਜੇ ਵੀ ਬਹੁਤ ਪਾਣੀ ਤੇਜ਼ ਆ ਰਿਹਾ। ਦੇਖੋ ਬਈ ਆਹ ਦਾ ਬਈ ਪਿੰਡ ਪੁੰਡ ਦਾ ਦੇਖੋ ਬਈ ਕਿੱਥੋਂ ਤੱਕ ਜਾ ਰਿਹਾ। ਮਕਾਨਾਂ ਦਾ, ਖੇਤਾਂ ਖੂਤਾਂ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਬਈ। ਐਂ ਲੱਗਦਾ ਵੀ ਭੈਣ ਦੇ ਯਾਰ ਦਾ ਵੀ ਦਰਿਆ ਉਹੀ ਆਈ ਜਾਂਦਾ ਬਈ, ਸਤਲੁਜ ਦਰਿਆ ਹੀ ਐਂ ਲਾ ਲਓ, ਹਮ ਲਾ ਲਓ ਸਾਹਿਬ। ਆਹ ਦੇਖੋ,
ਮੈਂ ਮਿਹਨਤ ਵਾਲੀ ਕਰਨੀ ਪਿਛਲੇ ਪਾਸੇ।
ਆਹ ਦੇਖੋ ਬਈ, ਇਹ ਆਹ ਦੇਖੋ ਬਾਈ, ਇਹਨੇ ਦੇਖੋ ਬਾਈ, ਇਹਨੇ ਪੱਟਿਆ ਘਰਾਂ ਦੇ ਘਰ ਬਾਈ। ਆ ਇਹਨੇ ਇੱਥੋਂ ਆਇਆ ਬਾਈ ਫੁੱਲ ਭਰ ਕੇ, ਪੁੱਛੋ ਹੀ ਨਾ ਬਾਈ ਓਏ, ਪੁੱਛੋ ਹੀ ਨਾ ਬਾਈ। ਦੇਖੋ ਯਾਰ ਲੋਕਾਂ ਦਾ ਯਾਰ, ਹਾਂ ਉਹ ਦੇਖੋ ਸਾਰਾ ਪਿੰਡ ਡੁੱਬਿਆ ਪਿਆ ਬਾਈ।
ਬੁਰਾ ਹਾਲ ਆ ਇੱਧਰ ਦਾ ਜਮਾ।
ਆਹ ਬਾਬਾ ਜਮਨਾ ਦਾ ਲੰਗਰ ਆ ਬਾਈ ਆਪਣਾ, ਹਨਾ, ਘਰ ਘਰ ਜਾ ਕੇ ਪ੍ਰਸਾਦਾ ਪਾਣੀ ਸਾਰਾ ਕੁਛ ਬਾਬੇ ਦੀ ਕਿਰਪਾ ਨਾਲ ਲੰਗਰ ਵਰਤਾ ਰਹੇ ਆ ਬਾਈ। ਵੀਹ ਦਿਨ ਹੋ ਗਏ ਆਪਾਂ ਨੂੰ ਘੱਟੋ ਘੱਟ, ਹੈਂ ਵੀਹ ਦਿਨ ਹੋ ਗਏ ਘੱਟੋ ਘੱਟ ਬਾਈ ਚੱਲਦੇ ਨੂੰ।
ਆ ਚੱਲ ਜਿੱਦੇ ਕਿਸ਼ਤੀਆਂ ਜਾਣਗੀਆਂ ਯਾਰ।
ਉਹ ਦੇਖੋ ਡੁੱਬੇ ਹੋਏ ਪਏ ਬਈ ਲੋਕਾਂ ਦੇ, ਹਜੇ ਕਿਹੜਾ ਹੋਆ। ਉਹ ਦੇਖੋ, ਆਹ ਦੇਖੋ ਬਈ ਯਾਰ, ਪੁੱਛੋ ਹੀ ਨਾ। ਦੇਖੋ ਲੋਕਾਂ ਦੇ ਯਾਰ, ਉਹ ਹੁਣ ਤੁਹਾਨੂੰ ਮੈਂ ਜੇ ਝੂਮ ਕਰਕੇ ਦਿਖਾਵਾਂ, ਦੇਖਣਾ ਨਹੀਂ ਬਈ। ਲੋਕ ਉਹ ਨਾ ਘਰ ਫਸੇ ਹੋਏ ਆ ਉੱਥੇ, ਦੇਖੋ ਉਹ ਦੇਖ ਉੱਥੇ ਜਾ ਕੇ, ਉਹ ਦੇਖ ਫਸੇ ਹੋਏ ਆ ਲੋਕ ਯਾਰ। ਉਹ ਸਾਹਮਣੇ ਦਿਖੀ ਜਾਂਦੇ ਨੇ ਬਈ। ਦੇਖੋ ਲੋਕ ਫਸੇ ਹੋਏ ਆ, ਚਾਰੇ ਪਾਸਿਓਂ ਪਾਣੀ ਆ। ਦੇਖੋ ਆ ਘਰ ਹੈ ਹੀ ਨਹੀਂ ਕਿਸੇ ਪਾਸੇ, ਚਾਰੇ ਪਾਸਿਓਂ ਬਈ ਯਾਰ ਗੱਡੀਆਂ, ਮੋਟਰਸਾਈਕਲ ਸਾਰਾ ਕੋਈ ਫਸਿਆ ਹੋਇਆ, ਕੋਈ ਥਾਂ ਹੀ ਨਹੀਂ ਹੈਗਾ ਉੱਥੇ।
ਉਹ ਜਮਾ ਘਰ ਦੇ ਵਿਚਾਲੇ ਬੁਰਾ ਹਾਲ ਆ ਬਈ ਯਾਰ, ਬਹੁਤ ਜ਼ਿਆਦਾ।
ਓਏ ਮੂਹਰੇ ਕੁਛ ਹੋਊਗਾ।
ਉਹ ਦੇਖੋ ਬਈ, ਉਹ ਪਰ ਹਨਾ ਚਾਰੇ ਪਾਸੋਂ ਘਿਰਿਆ ਹੋਇਆ, ਚਾਰੇ ਪਾਸੋਂ ਘਿਰਿਆ ਹੋਇਆ ਯਾਰ ਸਾਰਾ।
ਪਾਣੀ ਦੇ ਦਈਏ।
ਆਹ ਦੇਖੋ ਯਾਰ,
ਪਾਣੀ ਦੀ ਬੋਤਲ ਲੈਣ ਬਾਬਾ।
ਉਹ ਦੇਖੋ ਯਾਰ ਹਨਾ, ਲੋਕ ਯਾਰ ਦੇ ਸੜਕਾਂ ਦੇ ਯਾਰ ਭੁੱਖੇ ਯਾਰ, ਪਾਣੀ ਦੀ ਬਾਹਲੀ ਮਾਰ ਪਾਈ ਆ। ਦੇਖ ਲਓ ਬਈ ਫਸਲ ਦੇਖ ਲਓ, ਝੋਨਾ ਦੇਖ ਲਓ, ਔਰ ਆਹਦਾ ਬਈ ਵਿੱਚ ਹੀ ਉਹ ਹੋ ਗਿਆ ਹਨਾ। ਆ ਬਈ ਝੋਨਾ ਦੇਖੋ ਬਈ ਡੁੱਬਿਆ ਪਿਆ ਜਮੀ ਯਾਰ। ਆਹ ਦੇਖ ਲਓ ਬਈ ਯਾਰ, ਬੁਰਾ ਹਾਲ ਆ ਲੋਕਾਂ ਦਾ ਬਾਈ ਓਏ। ਬਹੁਤ ਯਾਰ ਕੀ ਦੱਸੀਏ ਯਾਰ। ਆਹ ਦੇਖੋ ਬਈ ਲੋਕਾਂ ਦਾ ਪਾਣੀ ਯਾਰ,
ਹੁਣ ਬਾਜ ਮਾਰਦੇ
ਹੁਣ ਬਾਜ ਮਾਰ ਦਿਓ ਚੰਗਾ ਸਾਰਿਆਂ ਨੂੰ।
ਆਹ ਸਾਰਾ ਕੁਝ।
ਐਦੂਗਾ। ਹਾਂ।
ਉਹ ਦੇਖੋ ਬਈ, ਉਹ ਜੇ ਤੁਹਾਨੂੰ ਪਹਿਲੀ ਗੱਲ।